ਜਿੱਥੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਅਸੀਂ ਕਹਿੰਦੇ ਹਾਂ, ਇੱਥੇ ਅੱਜ ਮਜ਼ਦੂਰ ਤਾਂ ਨਜ਼ਰ ਆਏ, ਕਿਸਾਨ ਨਹੀਂ ਨਜ਼ਰ ਆਏ। ਸ਼੍ਰੋਮਣੀ ਗੁਰੂਦੁਆਰਾ ਪ੍ਰਬੰਧਕ ਕਮੇਟੀ ਕੋਲ ਪੰਜਾਬ ਸਰਕਾਰ ਨਾਲੋਂ ਜ਼ਿਆਦਾ ਬਜਟ ਹੈ, ਉਹਨਾਂ ਨੇ ਆ ਕੇ ਇਹਨਾਂ ਦੀ ਕੋਈ ਸਾਰ ਨਹੀਂ ਲਈ। ਅਸੀਂ ਵੱਡੇ ਵੱਡੇ ਬੋਰਡ ਲਾ ਲੈਂਦੇ ਹਾਂ, ਉੱਥੇ ਲੰਗਰ ਲਾ ਲੈਂਦੇ ਹਾਂ ਵੀ ਸਾਡੇ ਆਹ ਅਸੀਂ ਆਹ ਲੰਗਰ ਲਾਇਆ ਜੀ, ਅਸੀਂ ਆਹ ਲੰਗਰ ਲਾਇਆ ਜੀ। ਉਹ ਉਹ ਲੰਗਰ ਹੈ ਜਿਹੜੇ ਉਹ ਮੈਂ ਕਹਿੰਦਾ ਵੀ ਐਵੇਂ ਨਾਮ ਦੇ ਲੰਗਰ ਹੈ। ਅੱਜ ਇੱਥੇ ਲੋੜ ਸੀ ਇਹਨਾਂ ਲੋਕਾਂ ਦੀ ਸਾਰ ਲੈਣ ਦੀ। ਸੋ ਮੈਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਯੋਗ ਮੁਆਵਜ਼ਾ ਜੋ ਇਹਨਾਂ ਦਾ ਬਣਦਾ ਹੈ। ਇਹ ਸਹਿਮ ਦੇ ਵਿੱਚ ਨੇ, ਇਹਨਾਂ ਦੀ ਸੁਰੱਖਿਆ ਪੁਲਿਸ ਇੱਥੇ ਗੇੜਾ ਮਾਰੇ ਅਤੇ ਦੋਸ਼ੀਆਂ ਨੂੰ ਸਖਤ ਸਜ਼ਾ ਦੇਵੇ।
ਪਿਛਲੇ ਦਿਨੀ ਨੌਂ ਤਰੀਕ ਨੂੰ ਪੰਜਾਬ ਦੇ ਇੱਕ ਪਿੰਡ ਜਿਸ ਨੂੰ ਦਾਨ ਸਿੰਘ ਵਾਲਾ, ਉਸ ਦੇ ਲਾਗੇ ਹੀ ਆ ਜਿਹੜਾ ਬਾਬਾ ਜੀਵਨ ਸਿੰਘ ਬਸਤੀ, ਉੱਥੇ ਤਰਾਸਦੀ ਘਟਨਾ ਘਟੀ ਤੇ ਇਸ ਘਟਨਾ ਦੇ ਦੌਰਾਨ ਆ ਜਿਹੜਾ ਅੱਠ ਘਰ ਆ ਜਿਹੜੇ ਉਹ ਸਾੜ ਕੇ ਤਬਾਹ ਕਰ ਦਿੱਤੇ ਗਏ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਦਰਿੰਦੇ ਹੀ ਨਹੀਂ ਗੇ, ਸਗੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇਨਸਾਨੀਅਤ ਵੀ ਜਿੰਦਾ ਹੈਗੀ ਆ। ਤੇ ਇਸ ਘਟਨਾ ਤੋਂ ਬਾਅਦ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਆ ਜਿਹੜਾ ਉੱਥੇ ਪਹੁੰਚੇ, ਲੋਕਾਂ ਨੇ ਉਹਨਾਂ ਪਰਿਵਾਰਾਂ ਨੂੰ ਹੌਸਲਾ ਦਿੱਤਾ ਤੇ ਹੁਣ ਵੀ ਆ ਜਿਹੜੇ ਵੱਖਰੇ ਵੱਖਰੇ ਲੋਕ, ਵੱਖਰੇ ਵੱਖਰੇ ਅਦਾਰੇ ਆ ਜਿਹੜੇ ਉੱਥੇ ਪਹੁੰਚ ਰਹੇ ਆ ਕਿ ਇਹਨਾਂ ਪਰਿਵਾਰਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਵੀ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਬਣਦੀ ਹੈ ਜਿਹੜੀ ਉਹ ਸਜ਼ਾ ਦਿੱਤੀ ਜਾਵੇ। ਅੱਜ ਇਸ ਪਿੰਡ ਦੇ ਵਿੱਚ ਬਾਬਾ ਜੀਵਨ ਸਿੰਘ ਵਿੱਦਿਅਕ ਅਤੇ ਭਲਾਈ ਟਰੱਸਟ ਤੋਂ ਚੰਦ ਸਿੰਘ ਜੀ ਤੇ ਨਾਲ ਉਹਨਾਂ ਦੀ ਟੀਮ ਪਹੁੰਚੀ ਹੋਈ ਆ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਹੈਗੇ ਉਹ ਘਟਨਾ ਨੂੰ। ਪ੍ਰਧਾਨ ਜੀ, ਸਵਾਗਤ ਹੈ ਜੀ ਪਹਿਲਾਂ ਤਾਂ।
ਧੰਨਵਾਦ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜੋ ਮੀਡੀਆ ਰਾਹੀਂ ਹਰ ਥਾਂ ਤੇ ਤੁਸੀਂ ਗੱਲ ਪਹੁੰਚਾਉਣਾ। ਮੈਂ ਵੀ ਇੱਕ ਵੀਡੀਓ ਦੇਖੀ ਤਾਂ ਅੱਜ ਅਸੀਂ ਦਾਨ ਸਿੰਘ ਵਾਲਾ ਵਿਖੇ ਪਹੁੰਚੇ ਹਾਂ। ਪਹਿਲਾਂ ਤਾਂ ਅਸੀਂ ਵੀਡੀਓ ਦੇਖ ਕੇ ਤੁਰੰਤ ਐਸਐਸਪੀ ਸਾਹਿਬ ਨੂੰ ਮਿਲੇ। ਅਸੀਂ ਆਪਦਾ ਵਫਦ ਲੈ ਕੇ ਅਤੇ ਰਿਟਨ ਦੇ ਵਿੱਚ ਅਸੀਂ ਉਹਨਾਂ ਨੂੰ ਆਪਣਾ ਦਿੱਤਾ ਵੀ ਜਿਹੜੇ ਦੋਸ਼ੀ ਹੈ ਦਾਨ ਸਿੰਘ ਵਾਲਾ ਵਿਖੇ, ਬਾਬਾ ਜੀਵਨ ਸਿੰਘ ਨਗਰ ਹੈ ਜੋ ਦਾਨ ਸਿੰਘ ਵਾਲਾ ਵਿਖੇ, ਉੱਥੇ ਜੋ ਘਟਨਾ ਵਾਪਰੀ ਹੈ ਉਸ 'ਤੇ ਤੁਰੰਤ ਐਕਸ਼ਨ ਲਿਆ ਜਾਵੇ ਔਰ ਦੋਸ਼ੀਆਂ ਨੂੰ ਪਕੜ ਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਅਤੇ ਪੀੜਤਾਂ ਨੂੰ ਉਹਨਾਂ ਦੇ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਔਰ ਉਸੇ ਦੌਰਾਨ ਹੀ ਅੱਜ ਅਸੀਂ ਵਿਜ਼ਿਟ ਕਰਨ ਆਏ ਹਾਂ ਦਾਨ ਸਿੰਘ ਵਾਲਾ ਵਿਖੇ।
ਜੀ।
ਅਸੀਂ ਪਹਿਲਾਂ ਦੇਖਣ ਆਏ ਹਾਂ ਵੀ ਕੀ ਹਾਲਾਤ ਕਿੱਦਾਂ ਦੇ ਨੇ ਔਰ ਦੇਖ ਕੇ ਬੜਾ ਮਨ ਦੁਖੀ ਹੁੰਦਾ ਹੈ ਕਿ ਬੜੇ ਦੁੱਖ ਵਾਲੀ ਗੱਲ ਹੈ ਕਿ ਵਿਸ਼ਵ ਭਰ ਦੇ ਵਿੱਚ ਇਸ ਦੀ ਨਿੰਦਾ ਹੋ ਰਹੀ ਹੈ ਕਿ ਭਾਰਤ ਦੀ, ਪੰਜਾਬ ਦੀ ਹੀ ਨਹੀਂ, ਬਾਕੀ ਪੂਰੇ ਭਾਰਤ ਦੀ ਵਿਸ਼ਵ ਭਰ ਦੇ ਵਿੱਚ ਵੀਡੀਓ ਚਲੀ ਗਈਆਂ। ਮੈਨੂੰ ਆਸਟ੍ਰੇਲੀਆ ਤੋਂ ਮੇਰਾ ਸਟੂਡੈਂਟ ਸੀ, ਉਸਨੇ ਮੈਨੂੰ ਕਿਹਾ ਵੀ ਸਰ ਵੀ ਇਹ ਕੀ ਹੋ ਰਿਹਾ ਹੈ। ਕੈਨੇਡਾ ਤੋਂ ਮੁੰਡਾ ਹਨੀ ਹੈ, ਆਸਟ੍ਰੇਲੀਆ ਤੋਂ ਰਾਜਵੀਰ ਹੈ, ਉਹਨਾਂ ਨੇ ਵੀ ਸਾਨੂੰ ਮਤਲਬ ਕਿ ਇਹ ਗੱਲ ਦਾ ਪੁੱਛਿਆ ਵੀ ਕਿ ਇਹ ਕੀ ਘਟਨਾ ਵਾਪਰੀ ਹੈ। ਮੈਂ ਉਹਨਾਂ ਨੂੰ ਵੀਡੀਓ ਭੇਜੀ, ਮੈਂ ਫਿਰ ਉਸ ਤੋਂ ਸਾਫ਼-ਸਾਫ਼ ਉਹਨਾਂ ਨੇ ਦੇਖਿਆ। ਔਰ ਮੈਂ ਇਹ ਗੱਲ ਕਰਦਾ ਵੀ ਕਿ ਜਿੱਥੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਅਸੀਂ ਕਹਿੰਦੇ ਹਾਂ, ਇੱਥੇ ਅੱਜ ਮਜ਼ਦੂਰ ਤਾਂ ਨਜ਼ਰ ਆਏ, ਕਿਸਾਨ ਨਹੀਂ ਨਜ਼ਰ ਆਏ, ਸਰਕਾਰ ਨਹੀਂ ਨਜ਼ਰ ਆਈ। ਸਾਡੇ ਸ਼੍ਰੋਮਣੀ ਗੁਰੂਦੁਆਰਾ ਪ੍ਰਬੰਧਕ ਕਮੇਟੀ ਕੋਲ ਪੰਜਾਬ ਸਰਕਾਰ ਨਾਲੋਂ ਜ਼ਿਆਦਾ ਬਜਟ ਹੈ, ਉਹਨਾਂ ਨੇ ਆ ਕੇ ਇਹਨਾਂ ਦੀ ਕੋਈ ਸਾਰ ਨਹੀਂ ਲਈ। ਕੋਈ ਲੀੜਾ ਕੱਪੜਾ ਕੀ ਨਹੀਂ ਸ਼੍ਰੋਮਣੀ ਕਮੇਟੀ ਕੋਲੇ ਹਰ ਤਰ੍ਹਾਂ ਦਾ। ਅਸੀਂ ਵੱਡੇ ਵੱਡੇ ਬੋਰਡ ਲਾ ਲੈਂਦੇ ਹਾਂ, ਉੱਥੇ ਲੰਗਰ ਲਾ ਲੈਂਦੇ ਹਾਂ ਵੀ ਸਾਡੇ ਆਹ ਅਸੀਂ ਆਹ ਲੰਗਰ ਲਾਇਆ ਜੀ, ਅਸੀਂ ਆਹ ਲੰਗਰ ਲਾਇਆ ਜੀ। ਉਹ ਉਹ ਲੰਗਰ ਹੈ ਜਿਹੜੇ ਉਹ ਮੈਂ ਕਹਿੰਦਾ ਵੀ ਐਵੇਂ ਨਾਮ ਦੇ ਲੰਗਰ ਹੈ। ਅੱਜ ਇੱਥੇ ਲੋੜ ਸੀ ਇਹਨਾਂ ਲੋਕਾਂ ਦੀ ਸਾਰ ਲੈਣ ਦੀ। ਸੋ ਮੈਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਯੋਗ ਮੁਆਵਜ਼ਾ ਜੋ ਇਹਨਾਂ ਦਾ ਬਣਦਾ ਹੈ। ਇਹ ਸਹਿਮ ਦੇ ਵਿੱਚ ਨੇ, ਇਹਨਾਂ ਦੀ ਸੁਰੱਖਿਆ ਪੁਲਿਸ ਇੱਥੇ ਗੇੜਾ ਮਾਰੇ ਅਤੇ ਦੋਸ਼ੀਆਂ ਨੂੰ ਸਖਤ ਸਜ਼ਾ ਦੇਵੇ, ਫੜ ਕੇ ਉਹਨਾਂ ਤੇ ਕੋਈ ਰਹਿਮ ਨਾ ਕਰੇ ਇਹਨਾਂ ਤੇ। ਔਰ ਸਰਕਾਰ ਨੂੰ ਮੈਂ ਇਹ ਮੰਗ ਕਰਦਾ ਹਾਂ ਵੀ ਜੋ ਐਮ ਐਲ ਏ ਇੱਥੋਂ ਦੇ ਹਲਕਾ, ਇਸ ਹਲਕੇ ਦੇ ਮੌਜੂਦਾ ਐਮ ਐਲ ਏ ਨੇ ਜਗਸੀਰ ਸਿੰਘ ਹੋਈ, ਉਹ ਮੈਨੂੰ ਪਤਾ ਲੱਗਿਆ ਵੀ ਗੋਂਗਲੂਆ ਤੋਂ ਮਿੱਟੀ ਝਾੜ ਕੇ ਸੜਕ ਤੋਂ ਹੀ ਮੁੜ ਗਿਆ, ਘਰਾਂ ਦੇ ਵਿੱਚ ਆਇਆ ਹੀ ਨਹੀਂ। ਮੈਂ ਉਸ ਨੂੰ ਵੀ ਇਹ ਬੇਨਤੀ ਕਰਦਾ ਵੀ ਤੂੰ ਆ ਕੇ ਸਾਰ ਲੈ, ਆਪਦੀ ਗੱਲ ਸਰਕਾਰ ਤੱਕ ਪਹੁੰਚਾ ਤੁਰੰਤ। ਇਹ ਲੋਕ ਲਹਿਰ ਇੱਕ ਬਣ ਚੁੱਕੀ ਹੈ, ਅੱਗ ਦੇ ਭੰਬਲ ਵਾਂਗ ਪੰਜਾਬ ਹੁਣ ਜਿਹੜਾ ਮਜ਼੍ਹਬੀ ਸਿੱਖ ਭਾਈਚਾਰਾ ਉਹਨਾਂ ਵਿੱਚ ਬਹੁਤ ਰੋਸ ਹੈ। ਇੱਕ ਐਸਾ ਐਕਸ਼ਨ ਲਵੇਗਾ ਤਾਂ ਜੋ ਸਰਕਾਰ ਨੂੰ ਸਾਂਭਣਾ ਔਖਾ ਹੋ ਜਾਏਗਾ। ਮੈਂ ਬੇਨਤੀ ਕਰਦਾ ਵੀ ਤੁਸੀਂ ਆ ਕੇ ਇਹਨਾਂ ਲੋਕਾਂ ਦੀ ਸਾਰ ਲਓ ਅਤੇ ਇਹਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦੇ ਘਰ 'ਚ ਬਸ ਰਹੇ, ਇਹਨਾਂ ਦੀ ਜ਼ਿੰਦਗੀ ਦੁਬਾਰਾ ਹੋ ਸਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਜ਼ਿਆਦਾ ਲੰਬਾ ਨਾ ਜਾਵਾਂ, ਗੱਲਾਂ ਤਾਂ ਕਰਨ ਨੂੰ ਹੋਰ ਵੀ ਬਹੁਤ ਨੇ, ਪਰ ਮੈਂ ਬੇਨਤੀ ਕਰਦਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਇਹਨਾਂ ਦੇ ਆ ਕੇ ਛਤਰੀ ਬਣ ਕੇ ਇਹਨਾਂ ਦਾ ਸਹਾਰਾ ਬਣਨ ਔਰ ਮੁਆਵਜ਼ਾ ਦਿੱਤਾ ਜਾਵੇ। ਜੋ ਬੱਚੇ ਆ ਜੋ ਅੱਜ ਦੇ ਠੰਡ ਦੇ ਮੌਸਮ ਦੇ ਵਿੱਚ ਇਹਨਾਂ ਦੀ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਹੋਰ ਕੋਈ ਹੈ?